ਦੇਖੋ ਭਾਜੀ, ਤੁਹਾਨੂੰ ਵੀਡੀਓ ਬਣਾ ਕੇ ਭੇਜ ਰਿਹਾ। ਆਹ ਮਸੰਮੀ ਲੱਗੀ ਹੋਈ ਆ ਕੋਠੇ ਤੇ, ਆ ਬੈਗ 'ਚ ਆਹ ਸੇਬ ਆ। ਆਹ ਦੇਖੋ ਆ ਅਮਰੂਦ, ਫਿਰ ਆਜੋ ਚਲੋ ਫਿਰ ਅੱਗੇ ਫਿਰ ਅਮਰੂਦ। ਅੰਜੀਰ ਦੇਖੋ ਜੀ ਲੱਗੀਆਂ ਹੋਈਆਂ ਆਪਣੇ ਸਾਰੇ ਅੰਜੀਰ ਆ। ਫਿਰ ਇੱਧਰ ਆ ਜਾਓ, ਫਿਰ ਆ ਵੀ ਅੰਜੀਰ ਆ। ਆ ਕੌਣ ਲਾਏ ਹੋਏ ਆ। ਆ ਫਲੀਆਂ ਨੇ ਆਪਣੇ ਕੋਲ, ਆ ਭਿੰਡੀਆਂ, ਆ ਆ ਲਾਈਨ ਸਾਰੀ ਅਮਰੂਦਾਂ ਦੀ ਆ। ਇੱਕ ਆਹ, ਇੱਕ ਆ ਬਲੈਕ ਰੰਗ ਦਾ, ਇੱਕ ਆਹ ਵਾਲਾ, ਇੱਕ ਉਹ, ਇੱਕ ਉਹ, ਇੱਕ ਉਹ ਮੂਹਰੇ ਆ, ਇੱਕ ਆਹ ਪਿਆ ਜੀ ਉਹ ਚਾਈਨਾ ਦਾ। ਅੰਬ ਦੇ ਬੂਟੇ ਲੱਗੇ ਹੋਏ ਆ। ਉਹ ਫਿਰ ਮੌਸਮੀ ਆ ਗਈ, ਕਟਕਲ ਆ ਗਈ। ਆਹ ਦੇਖੋ ਵੇਲ ਲੱਗੀਆਂ ਹੋਈਆਂ, ਪੇਠਾ। ਉਦੋਂ ਬਾਅਦ ਆਹ ਅਨਾਰ ਦਾ ਮੈਂ ਪ੍ਰੂਨਿੰਗ ਕਰਤੀ ਸਾਰੇ ਦੀ। ਆਹ ਦੇਖੋ ਇੱਕ ਆਹ ਲੱਗੀ ਹੋਈ ਆ, ਆਹ ਲਓ। ਠੀਕ ਹੈ ਜੀ। ਆਹ ਬੇਰੀ ਲੱਗੀ ਹੈ ਐਪਲ ਵਾਲੀ, ਆਹ ਵੀ ਮਸੰਮੀ ਆ, ਆਹ ਬਲੈਕ, ਆਹ ਮਿਰਚਾਂ ਮੁਰਚਾਂ ਲੱਗੀਆਂ ਨੇ। ਆਹ ਪਪੀਤੇ ਦਾ ਬਸ ਦੋ ਮਹੀਨੇ ਤੱਕ ਆ ਲਓ ਲੱਗ ਰਹੀਆਂ ਨੇ। ਆ ਚਾਈਨਾ ਦਾ ਗਾਵਾ ਭਾਜੀ, ਚਾਈਨਾ ਦਾ, ਇਹਨੇ ਐਡਾ ਕੀ ਕੱਦ ਕਰਨਾ, ਇਹ ਤੋਂ ਵੱਧ ਨਹੀਂ ਕਰਨਾ। ਆ ਚੈਰੀ ਆ ਗਈ, ਸਰਦੀਆਂ 'ਚ ਖਵਾਵਾਂਗੇ ਤੁਹਾਨੂੰ। ਆ ਵੀ ਲੈਮਨ ਆ ਗਿਆ। ਆ ਜਾਮਣਾਂ ਆ ਗਈਆਂ, ਫੇਰ ਜਾਮਣਾਂ ਆ ਗਈਆਂ। ਆ ਵੀ ਅੰਬ ਆ, ਆ ਵੀ ਅੰਬ ਦਾ ਬੂਟਾ, ਆ ਨਿੰਬੂ ਦਾ, ਆ ਚੀਕੂ ਦਾ ਛੋਟਾ ਬੂਟਾ, ਆ ਵੀ ਨਿੰਬੂ, ਆ ਵੀ ਨਿੰਬੂ, ਅੰਬ, ਆ ਲਓ ਚੀਕੂ। ਦੇਖੋ ਜੀ ਤੁਹਾਨੂੰ ਦਿਖਾਵਾਂ ਆਪਣੇ ਲੱਗ ਰਹੇ ਤਰਬੂਜ। ਆ ਛੋਟਾ ਜਿਹਾ ਪਿਆ, ਆ ਵੱਡਾ ਤਰਬੂਜ ਆ, ਲੁਕੋ ਕੇ ਰੱਖਿਆ ਹੋ ਗਿਆ ਆਂਢੀ ਗੁਆਂਢੀ ਨਾ ਦੇਖ ਲੈਣ। ਆ ਲਓ ਇੱਕ ਤਰਬੂਜ ਆ ਆ ਗਿਆ। ਰੱਬ ਮਿਹਰ ਕਰੇ ਜੀ, ਚੱਕ ਦਾਂਗੇ ਫਟੇ। ਲਓ ਆ ਆ ਡਿਪਾਰਟਮੈਂਟ ਮੇਰਾ ਸਬਜ਼ੀਆਂ ਦਾ, ਆ ਡਿਪਾਰਟਮੈਂਟ ਆਪਣਾ ਸਬਜ਼ੀਆਂ ਦਾ, ਕਰੇਲਿਆਂ ਕਰੂਲਿਆਂ ਦਾ, ਕਰੇਲਿਆਂ ਦਾ, ਮਿਰਚਾਂ ਦਾ। ਆਹ ਡਿਪਾਰਟਮੈਂਟ ਕਰੇਲਿਆਂ ਦਾ ਜੀ।
ਸਟਾਰਟਿੰਗ ਹੋ ਜਾਣੀ ਹੈ ਲੱਗਣੀ, ਬਸ ਰੱਬ ਮਿਹਰ ਕਰੇ। ਆਹ ਲੋ ਭਾਜੀ, ਤੁਹਾਨੂੰ ਦਿਖਾਈਏ ਨਾਲੇ ਹੁਣ ਗਰਮੀ ਕਿੰਨੀ ਆ। ਆ ਗਈ ਆ ਸਟ੍ਰਾਬੇਰੀ ਲੱਗ ਰਹੀਆਂ ਨੇ ਹਾਲੇ ਵੀ। ਆਹ ਦੇਖੋ ਸਟ੍ਰਾਬੇਰੀਆਂ, ਆਹ ਬੜੀਆਂ ਹੋ ਗਈਆਂ। ਆ ਲੋ, ਚੱਕੋ ਸਟ੍ਰਾਬੇਰੀਆਂ। ਆ ਲੱਗ ਰਹੀਆਂ ਸਟ੍ਰਾਬੇਰੀਆਂ, ਦੋ ਚਾਰ ਬੂਟੇ ਉਧਰ ਪਏ ਨੇ। ਓਕੇ ਜੀ ਭਾਜੀ, ਸਤਿ ਸ੍ਰੀ ਅਕਾਲ।